ਤਸਵੀਰਾਂ ਫਾਜ਼ਿਲਕਾ ਦੇ ਸਰਹੱਦੀ ਖੇਤਰ ਦੇ ਤੇਜਾ ਰੋਹੇਲਾ ਪਿੰਡ ਦੀਆਂ ਨੇ, ਜਿੱਥੇ ਰਾਤੋਂ ਰਾਤ ਹੜ੍ਹ ਦਾ ਪਾਣੀ ਆ ਗਿਆ ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿੰਜ ਮੁੜ ਹੜ੍ਹ ਦਾ ਪਾਣੀ ਇਸ ਪਿੰਡ ਦੇ ਵਿੱਚ ਪਹੁੰਚਿਆ, ਜਿਸ ਤੋਂ ਬਾਅਦ ਲੋਕ ਮੁੜ ਤੋਂ ਆਪਣੇ ਘਰ ਦੀਆਂ ਛੱਤਾਂ ਤੇ ਘਰ ਦਾ ਸਮਾਨ ਲੈ ਕੇ ਚੜ੍ਹ ਗਏ ਔਰ ਦੇਖ ਸਕਦੇ ਹੋ ਕਿ ਕਿੰਜ ਘਰਾਂ ਦੇ ਵਿੱਚ ਪਾਣੀ ਵੀ ਮੁੜ ਵੜ ਗਿਆ। ਹਾਲਾਂਕਿ ਕੁਝ ਦਿਨ ਪਹਿਲਾਂ ਤਸਵੀਰ ਸਾਹਮਣੇ ਆਈ ਸੀ ਕਿ ਕਿੰਜ ਪਾਣੀ ਦਾ ਪੱਧਰ ਘਟਿਆ, ਲੋਕਾਂ ਦੇ ਘਰਾਂ ਦੇ ਵਿੱਚੋਂ ਪਾਣੀ ਜਿਹੜਾ ਹੈ ਉਹ ਵੀ ਖਤਮ ਹੋ ਗਿਆ, ਪਰ ਹੁਣ ਮੁੜ ਤੋਂ ਇਹ ਤਸਵੀਰ ਫਾਜ਼ਿਲਕਾ ਦੇ ਪਿੰਡ ਤੇਜਾ ਰੋਹੇਲਾ ਦੀ ਹੈ, ਜਿੱਥੇ ਦੇਖ ਸਕਦੇ ਹੋ ਕਿ ਕਿੰਜ ਇਹ ਜਿਹੜਾ ਹੜ੍ਹ ਦਾ ਪਾਣੀ ਹੈ ਉਹ ਘਰ ਦੇ ਅੰਦਰ ਦਾਖਲ ਵੀ ਹੋਇਆ ਔਰ ਤੇਜ਼ੀ ਦੇ ਨਾਲ ਅਚਾਨਕ ਪਾਣੀ ਆ ਗਿਆ, ਜਿਸ ਤੋਂ ਬਾਅਦ ਘਰ ਦਾ ਸਮਾਨ ਲੈ ਕੇ ਲੋਕ ਆਪਣੇ ਘਰ ਦੀਆਂ ਛੱਤਾਂ ਤੇ ਚੜ੍ਹ ਗਏ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਕਿੰਜ ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਕਈ ਕਈ ਫੁੱਟ ਭਰ ਗਿਆ ਔਰ ਇਸ ਦੇ ਨਾਲ ਘਰਾਂ ਦੇ ਅੰਦਰ ਵੀ ਪਾਣੀ ਵੜ ਗਿਆ ਔਰ ਲੋਕ ਆਪਣੇ ਘਰ ਦਾ ਜਿਹੜਾ ਕੀਮਤੀ ਸਮਾਨ ਹੈ ਉਹ ਮੁੜ ਤੋਂ ਆਪਣੀ ਘਰ ਦੀਆਂ ਛੱਤਾਂ ਤੇ ਲੈ ਕੇ ਚੜ੍ਹ ਗਏ। ਹਾਲਾਂਕਿ ਜਦੋਂ ਪਾਣੀ ਜੋ ਆਇਆ ਤਾਂ ਉਸ ਤੋਂ ਬਾਅਦ ਦੇਖਿਆ ਗਿਆ ਕਿ ਕਿੰਜ ਹੜ੍ਹ ਦੀ ਜਿਹੜੀ ਮਾਰ ਹੈ ਸਾਰੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲੀ, ਸਾਰੇ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲੀ ਔਰ ਇਹ ਦੇਖਿਆ ਗਿਆ ਕਿ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਉਹ ਘਟਿਆ, ਕਿਉਂਕਿ ਉਹ ਮੌਸਮ ਕਿਤੇ ਨਾ ਕਿਤੇ ਸਾਫ਼ ਹੁੰਦਾ ਹੋਇਆ ਦਿਖਾਈ ਦਿੱਤਾ। ਪਰ ਹੁਣ ਦੇਖ ਸਕਦੇ ਹੋ ਮੁੜ ਤੋਂ ਪਾਣੀ ਦਾ ਪੱਧਰ ਜਿਹੜਾ ਉਹ ਵੱਧਦਾ ਹੋਇਆ ਦਿਖਾਈ ਦਿੱਤਾ ਇਸ ਪਿੰਡ ਦੇ ਵਿੱਚ, ਯਾਨੀ ਕਿ ਫਾਜ਼ਿਲਕਾ ਦੇ ਸਰਹੱਦੀ ਖੇਤਰ ਦੇ ਤੇਜਾ ਰੋਹੇਲਾ ਪਿੰਡ ਦੀ ਤਸਵੀਰ ਹੈ, ਜਿੱਥੇ ਰਾਤੋਂ ਰਾਤ ਅਚਾਨਕ ਪਾਣੀ ਜਿਹੜਾ ਉਹ ਪਹੁੰਚ ਗਿਆ। ਹਾਲਾਂਕਿ ਇਹ ਸੁੱਖ ਦਾ ਸਾਹ ਲੋਕਾਂ ਨੂੰ ਜ਼ਰੂਰ ਆਇਆ ਸੀ ਕਿ ਹੁਣ ਮੌਸਮ ਸਾਫ਼ ਹੋ ਗਿਆ। ਕਈ ਥਾਵਾਂ ਤੇ ਹਾਲਾਂਕਿ ਕਿਨਮਿਨ ਮੀਂਹ ਤਾਂ ਪਿਆ, ਪਰ ਕਈ ਥਾਵਾਂ ਤੇ ਦੇਖਿਆ ਗਿਆ ਕਿ ਮੀਂਹ ਜਿਹੜਾ ਹੈ ਉਹ ਬੰਦ ਹੋ ਗਿਆ, ਮੌਸਮ ਸਾਫ਼ ਹੋਇਆ ਔਰ ਦੇਖਿਆ ਗਿਆ ਕਿ ਮੌਸਮ ਵਿਭਾਗ ਵੱਲੋਂ ਵੀ ਕਿਸੇ ਤਰ੍ਹਾਂ ਦਾ ਕੋਈ ਅਲਰਟ ਜਿਹੜਾ ਹੈ ਉਹ ਭਾਰੀ ਮੀਂਹ ਨੂੰ ਲੈ ਕੇ ਨਹੀਂ ਜਾਰੀ ਕੀਤਾ ਗਿਆ। ਔਰ ਇਹ ਵੀ ਦੇਖਿਆ ਗਿਆ ਕਿ ਡੈਮਾਂ ਦੇ ਵਿੱਚੋਂ ਵੀ ਪਾਣੀ ਦਾ ਪੱਧਰ ਘਟ ਗਿਆ ਔਰ ਇਸ ਦੇ ਨਾਲ ਜਿਹੜਾ ਹੜ੍ਹ ਦਾ ਪਾਣੀ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਿਆ ਹੋਇਆ ਸੀ ਉਹ ਵੀ ਪਾਣੀ ਜਿਹੜਾ ਉਹ ਘਟਣਾ ਸ਼ੁਰੂ ਹੋ ਗਿਆ। ਔਰ ਕਈ ਥਾਵਾਂ ਤੋਂ ਅਜਿਹੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਕਿ ਜਦੋਂ ਲੋਕਾਂ ਦੇ ਖੇਤਾਂ ਦੇ ਵਿੱਚੋਂ ਪਾਣੀ ਘਟਿਆ, ਖਤਮ ਹੋਇਆ ਤਾਂ ਦੇਖਿਆ ਗਿਆ ਕਿ ਕਿੰਜ ਜਿਹੜੀ ਰੇਤਾ ਹੈ ਕਈ ਕਈ ਫੁੱਟ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਦੇਖਣ ਨੂੰ ਮਿਲੀ, ਫਸਲ ਜਿਹੜੀ ਹੈ ਉਹ ਤਬਾਹ ਹੋ ਚੁੱਕੀ ਸੀ। ਪਰ ਹੁਣ ਇਹ ਫਾਜ਼ਿਲਕਾ ਦੇ ਪਿੰਡ ਦੀ ਤਸਵੀਰ ਹੈ, ਦੇਖ ਸਕਦੇ ਹੋ ਮੁੜ ਤੋਂ ਜਿਹੜਾ ਹੜ੍ਹ ਦਾ ਪਾਣੀ ਪਹੁੰਚਿਆ, ਕਈ ਕਈ ਫੁੱਟ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਖੇਤ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਨੇ ਉਹ ਵੀ ਪਾਣੀ ਦੇ ਵਿੱਚ ਡੁੱਬੀਆਂ ਤੁਹਾਨੂੰ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਲੋਕ ਹੁਣ ਮੁੜ ਤੋਂ ਔਖੇ ਹੋਏ ਨੇ, ਪਰੇਸ਼ਾਨ ਹੋਏ ਨੇ। ਪਿੰਡ ਦੀ ਜਿਹੜੀ ਸੜਕ ਹੈ ਉਹ ਵੀ ਟੁੱਟੀ ਹੈ, ਵੱਡਾ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਵਧੇਰੇ ਜਾਣਕਾਰੀ ਦੇ ਲਈ ਸਾਡੇ ਪੱਤਰਕਾਰ ਫਾਜ਼ਿਲਕਾ ਤੋਂ ਜੁੜ ਚੁੱਕੇ ਨੇ। ਸੁਨੀਲ, ਕੀ ਕੁਝ ਵਧੇਰੇ ਜਾਣਕਾਰੀ ਹੈ, ਕਿਹੋ ਜਿਹੀ ਸਥਿਤੀ ਹੈ, ਮੁੜ ਤੋਂ ਹੜ੍ਹ ਦਾ ਪਾਣੀ ਇਸ ਪਿੰਡ ਦੇ ਵਿੱਚ ਪਹੁੰਚਿਆ ਹੈ, ਕੀ ਕਹਿਣਾ ਪਿੰਡ ਦੇ ਲੋਕਾਂ ਦਾ, ਪ੍ਰਸ਼ਾਸਨ ਦਾ, ਤਮਾਮ ਜਾਣਕਾਰੀ ਦਿਓ।
ਸੁਨੀਲ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਜੀ।
ਤਮਾਮ ਜਾਣਕਾਰੀ ਦਿਓ, ਕੀ ਸਥਿਤੀ ਹੈ ਇਸ ਵਕਤ ਪਿੰਡ ਦੀ? ਮੁੜ ਤੋਂ ਹੜ੍ਹ ਦਾ ਜਿਹੜਾ ਪਾਣੀ ਹੈ ਉਹ ਪਿੰਡ ਦੇ ਵਿੱਚ ਪਹੁੰਚਿਆ ਹੈ, ਘਰਾਂ ਦੇ ਵਿੱਚ ਲੋਕਾਂ ਦੇ ਕਈ ਕਈ ਫੁੱਟ ਪਾਣੀ ਭਰ ਗਿਆ ਔਰ ਲੋਕ ਔਖੇ ਨੇ, ਪਰੇਸ਼ਾਨ ਨੇ, ਜਾਣਕਾਰੀ ਦਿਓ।
ਬਿਲਕੁਲ, ਦੇਖੋ ਇਹ ਜਿਹੜੀਆਂ ਤਸਵੀਰਾਂ ਨੇ ਬਿਲਕੁਲ ਹੈਰਾਨ ਕਰ ਦੇਣ ਵਾਲੀਆਂ ਨੇ, ਕਿਉਂਕਿ ਇੱਕ ਪਾਸੇ ਜਿੱਥੇ ਕਿਹਾ ਜਾ ਰਿਹਾ ਹੈ ਕਿ ਪਾਣੀ ਘਟ ਗਿਆ, ਹਾਲਾਂਕਿ ਘਟਿਆ ਵੀ ਹੈ, ਇਹ ਨਹੀਂ ਹੈ ਕਿ ਪਾਣੀ ਨਹੀਂ ਘਟਿਆ, ਕਈ ਇਲਾਕਿਆਂ ਦੇ ਵਿੱਚੋਂ ਪਾਣੀ ਘਟ ਗਿਆ, ਸੜਕਾਂ ਤੋਂ ਉਤਰ ਗਿਆ, ਸੜਕਾਂ ਟੁੱਟ ਚੁੱਕੀਆਂ ਨੇ, ਬੁਰੇ ਹਾਲ ਨੇ, ਕਾਫੀ ਰਸਤੇ ਪ੍ਰਭਾਵਿਤ ਹੋਏ ਨੇ, ਫਸਲਾਂ ਨੁਕਸਾਨੀਆਂ ਗਈਆਂ ਜਿਹੜੀਆਂ ਨੇ, ਘਰ ਨੁਕਸਾਨੇ ਗਏ ਨੇ।
ਜੀ।
ਤਾਂ ਇਸ ਇਲਾਕੇ ਦੇ ਵਿੱਚ ਵੀ ਪਾਣੀ ਘਟਿਆ ਸੀ, ਤਾਂ ਲੋਕ ਜਿਨ੍ਹਾਂ ਨੇ ਮਤਲਬ ਜਿਹੜੇ ਇੱਥੋਂ ਦੇ ਲੋਕ ਸੀ, ਕਿਉਂਕਿ ਬਿਲਕੁਲ ਪਾਕਿਸਤਾਨ ਬਾਰਡਰ ਨਾਲ ਲੱਗਦਾ ਹੈ, ਤਾਂ ਕਾਫੀ ਜਿਹੜਾ ਪਾਣੀ ਇਸ ਇਲਾਕੇ ਦੇ ਵਿੱਚ ਆ ਗਿਆ ਤੇ ਲੋਕਾਂ ਨੇ ਆਪਣੇ ਜਿਹੜੇ ਪਰਿਵਾਰ ਹੈ, ਕਈਆਂ ਨੇ ਰਾਹਤ ਸੈਂਟਰ ਵਿੱਚ ਸ਼ਿਫਟ ਕੀਤਾ ਤੇ ਕਈ ਜਿਹੜੇ ਨੇ ਉਹ ਆਪਣੇ ਰਿਸ਼ਤੇਦਾਰਾਂ ਦੇ ਉੱਤੇ ਪਹੁੰਚ ਗਏ, ਬੱਚੇ ਨੇ ਜਿਹੜੇ ਮਹਿਲਾਵਾਂ ਨੇ ਉਹਨਾਂ ਨੂੰ ਉੱਥੇ ਛੱਡ ਦਿੱਤਾ ਗਿਆ। ਤਾਂ 2 ਦਿਨ ਪਹਿਲਾਂ ਜਦੋਂ ਪਾਣੀ ਘਟਿਆ ਤਾਂ ਪਰਿਵਾਰ ਨੇ ਸੋਚਿਆ, ਜਿਹੜੇ ਪਰਿਵਾਰ ਦੇ ਮੁਖੀ ਉਹਨਾਂ ਨੇ ਰੱਖਿਆ ਕਿ ਚਲ ਅਸੀਂ ਇਹਦੇ ਬੱਚਿਆਂ ਨੂੰ ਹੁਣ ਵਾਪਸ ਲੈ ਆਈਏ, ਗੱਡੀ ਹੁਣ ਲੀਹ ਤੇ ਆਉਣ ਲੱਗੀ ਹੈ। ਹਾਲਾਂਕਿ ਫਸਲਾਂ ਦਾ ਨੁਕਸਾਨ ਹੋਇਆ, ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਉਸ ਲਈ ਸਰਕਾਰ ਕੁਛ ਨਾ ਕੁਛ ਤਾਂ ਉਹਨਾਂ ਨੂੰ ਰਾਹਤ ਜ਼ਰੂਰ ਦੇਊਗੀ।
ਜੀ।
ਇਹ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਤੱਕ ਸੀਗਾ, ਪਰ ਜਦੋਂ ਉਹ ਆਪਣੇ ਪਰਿਵਾਰਾਂ ਨੂੰ ਲੈ ਕੇ ਵਾਪਸ ਅੱਜ ਆਏ ਨੇ ਤਾਂ ਉਹਨਾਂ ਦੇਖਿਆ ਕਿ ਅਚਾਨਕ ਜਿਹੜਾ ਪਾਣੀ ਆ ਉਹ ਫਿਰ ਤੋਂ ਵਧਿਆ ਹੋਇਆ।
ਜੀ।
ਤਕਰੀਬਨ ਸੜਕਾਂ ਤੇ ਪਾਣੀ 2-2 ਫੁੱਟ ਤੱਕ ਪਾਣੀ ਜਮ੍ਹਾਂ ਹੋ ਗਿਆ। ਪਾਣੀ ਦੀ ਰਫ਼ਤਾਰ ਇੰਨੀ ਤੇਜ਼ ਹੈ ਕਿ ਉਸ ਵਿੱਚੋਂ ਪੈਦਲ ਵੀ ਨਹੀਂ ਲੰਘਿਆ ਜਾ ਰਿਹਾ, ਦੋ ਪਹੀਆ ਵਾਹਨ ਜਿਹੜੇ ਨੇ ਉਹ ਵੀ ਨਹੀਂ ਜਾ ਪਾ ਰਹੇ, ਸੜਕੀ ਸੰਪਰਕ ਬਿਲਕੁਲ ਟੁੱਟ ਚੁੱਕਿਆ। ਲੋਕ ਜਿਹੜੇ ਨੇ ਉਹ ਆਪਣਾ ਤਰਕ ਦੇ ਰਹੇ ਨੇ, ਲੋਕ ਕਹਿ ਰਹੇ ਨੇ ਕਿ ਇਹ ਪਾਣੀ ਪਾਕਿਸਤਾਨ ਵਾਲੇ ਪਾਸੇ ਤੋਂ ਆ ਰਿਹਾ ਹੈ, ਕਿਉਂਕਿ ਉਧਰੋਂ ਆ ਰਿਹਾ ਔਰ ਇੱਧਰ ਵੱਲ ਸਾਈਡ ਜਾ ਰਿਹਾ, ਜਿਸ ਕਰਕੇ ਉਹਨਾਂ ਨੂੰ ਕਾਫੀ ਜਿਹੜੀ ਇਸ ਦੀ ਮਾਰ ਪੈ ਰਹੀ ਹੈ।
ਜੀ।
ਹਾਲਾਂਕਿ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਆਪਣੇ ਲੈਵਲ ਤੇ ਹਰ ਤਰ੍ਹਾਂ ਦੇ ਐਫਰਟਸ ਕਰ ਰਿਹਾ ਹੈ, ਲੋਕਾਂ ਤੱਕ ਜਿਹੜੀ ਰਾਹਤ ਸਮੱਗਰੀ ਪਹੁੰਚਾ ਰਿਹਾ, ਲੋਕਾਂ ਦੀ ਸੁਣਾਈ ਕੀਤੀ ਜਾ ਰਹੀ ਹੈ, ਸੜਕਾਂ ਜਿਹੜੀਆਂ ਪ੍ਰਭਾਵਿਤ ਹੋਈਆਂ ਨੇ ਉੱਥੇ ਜੀਸੀਬੀ ਲਾ ਕੇ ਮਿੱਟੀ ਪਾਈ ਜਾ ਰਹੀ ਹੈ, ਉਸ ਨੂੰ ਸਹੀ ਕੀਤਾ ਜਾ ਰਿਹਾ ਹੈ, ਪਰ ਦੁਬਾਰਾ ਤੋਂ ਪਾਣੀ ਆਉਣਾ ਇਹ ਇੱਕ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਜੀ।
ਜੀ, ਸ਼ੁਕਰੀਆ ਸੁਨੀਲ, ਤੁਸੀਂ ਜਾਣਕਾਰੀ ਦਿੱਤੀ ਤਮਾਮ ਇਸ ਖਬਰ ਦੇ ਨਾਲ ਜੁੜੀ ਹੋਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਫਾਜ਼ਿਲਕਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਫਾਜ਼ਿਲਕਾ ਦੇ ਸਰਹੱਦੀ ਖੇਤਰ ਦੇ ਤੇਜਾ ਰੋਹੇਲਾ ਪਿੰਡ ਦੀ ਤਸਵੀਰ ਹੈ, ਜਿੱਥੇ ਮੁੜ ਤੋਂ ਹੜ੍ਹ ਦਾ ਪਾਣੀ ਪਹੁੰਚਿਆ ਔਰ ਦੇਖ ਸਕਦੇ ਹੋ ਕਿ ਕਿੰਜ ਅਜਿਹੀਆਂ ਤਸਵੀਰਾਂ ਜਿਹੜੀਆਂ ਨੇ ਹੈਰਾਨ ਕਰਦੀਆਂ ਨੇ। ਲੋਕਾਂ ਦੀ ਚਿੰਤਾ ਜਿਹੜੀ ਆ ਮੁੜ ਤੋਂ ਵੱਧਦੀ ਹੋਈ ਨਜ਼ਰ ਆਈ, ਕਿਉਂਕਿ ਘਰਾਂ ਦੇ ਵਿੱਚ ਵੀ ਕਈ ਕਈ ਫੁੱਟ ਜਿਹੜਾ ਉਹ ਪਾਣੀ ਭਰ ਗਿਆ। ਤਾਂ ਇਸ ਪਿੰਡ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹੈਗਾ ਇੱਥੋਂ ਦੇ ਰਹਿਣ ਵਾਲੇ, ਤੇਜਾ ਰੋਹੇਲਾ ਪਿੰਡ ਆ।
ਠੀਕ ਹੈ।
ਤੇ ਪਹਿਲਾਂ ਮੁੜ ਗਿਆ ਸੀ ਪਾਣੀ ਪਰਸੋਂ ਦਾ ਤੇ ਮਾੜਾ ਮਾੜਾ, ਕੱਲ ਪੂਰਾ ਹੀ ਆ ਗਿਆ ਸੀ ਪਾਣੀ। ਹਾਂ, ਪੇ
ਤੇ ਪਾਣੀ ਆਏ ਨੂੰ ਘੱਟ ਤੋਂ ਘੱਟ ਮਹੀਨਾ ਹੋ ਚੱਲਿਆ।
ਨਹੀਂ, ਕਿਹਾ ਜਾ ਰਿਹਾ ਸੀ 2 ਦਿਨ ਪਹਿਲਾਂ ਘਟ ਗਿਆ।
ਉਹ ਪਹਿਲੇ ਘਟ ਗਿਆ ਸੀ ਤੇ ਫਿਰ ਬਾਅਦ ਵਿੱਚ ਹੁਣ 2 ਦਿਨ ਹੋ ਗਏ ਵੱਧ ਗਿਆ ਫਿਰ।
ਅੱਛਾ।
ਪਰਸੋਂ ਦਾ ਫਿਰ ਵਧਿਆ।
ਇਹ ਬੁੱਢੇ ਦਰਿਆ ਦਾ ਹੈ।
ਅੱਛਾ, ਬੈਕ ਮਾਰ ਗਿਆ।
ਹਾਂ, ਬੈਕ ਮਾਰ ਗਿਆ, ਉਦੋਂ ਘਟ ਗਿਆ, ਇਹ ਸਾਨੂੰ ਆ ਪਾਕਿਸਤਾਨ ਦਾ ਮਾਰੀ ਖੜਾ ਪਾਣੀ।
ਰਾਵੀ ਦਰਿਆ ਦਾ।
ਅੱਛਾ।
ਇਹ ਨਾ ਚਾਰ ਚੁਫੇਰੇ ਦਰਿਆ ਹੈ, ਇੱਥੇ ਮੰਨ ਲਓ ਇਕੱਠ ਹੁੰਦਾ ਸਾਰੇ ਦਰਿਆਵਾਂ ਦਾ, ਚਾਰ ਪੰਜਾਂ ਦਰਿਆਵਾਂ ਦੇ ਇੱਧਰ ਇਕੱਠਾ ਹੋ ਜਾਂਦਾ, ਫਿਰ ਉਹ ਪਾਣੀ ਇੱਧਰ ਆ ਜਾਂਦਾ ਹੈ।
ਯਾਨੀ ਇਹ ਦੋਵਾਂ ਤਿੰਨਾਂ ਪਾਸੋਂ ਘਿਰਿਆ ਹੈ।
ਕਿੰਨਾ ਕੁ ਨੁਕਸਾਨ ਹੋ ਰਿਹਾ ਹੈ?
ਹਾਂ, ਸਾਰਾ ਪਾਸੇ ਬੜਾ ਨੁਕਸਾਨ ਹੋਇਆ ਪਈ ਆ, ਕੋਠੇ ਕਮਰੇ ਸਭ ਡੁੱਬੇ ਪਏ।
ਇਹ ਦੁਬਾਰਾ ਹੀ ਪਾਣੀ ਆਇਆ ਇੱਥੇ ਦਰਿਆ ਮੇਰਾ ਤੇਜਰ ਹਿੱਲ ਪੈਂਦਾ।
ਠੀਕ ਹੈ।
ਤੇ ਪਹਿਲਾਂ ਮੁੜ ਗਿਆ ਸੀ ਪਾਣੀ ਪਰਸੋਂ ਦਾ ਤੇ ਮਾੜਾ ਮਾੜਾ, ਕੱਲ ਪੂਰਾ ਹੀ ਆ ਗਿਆ ਸੀ ਪਾਣੀ। ਹਾਂ, ਪੇ ਟੁੱਟ ਗਏ।
ਤੇ ਪਾਣੀ ਆਏ ਨੂੰ ਘੱਟ ਤੋਂ ਘੱਟ ਮਹੀਨਾ ਹੋ ਚੱਲਿਆ।
ਨਹੀਂ, ਕਿਹਾ ਜਾ ਰਿਹਾ ਸੀ 2 ਦਿਨ ਪਹਿਲਾਂ ਘਟ ਗਿਆ।
ਉਹ ਪਹਿਲੇ ਘਟ ਗਿਆ ਸੀ ਤੇ ਫਿਰ ਬਾਅਦ ਵਿੱਚ ਹੁਣ 2 ਦਿਨ ਹੋ ਗਏ ਵੱਧ ਗਿਆ ਫਿਰ।
ਅੱਛਾ।
ਪਰਸੋਂ ਦਾ ਫਿਰ ਵਧਿਆ।
ਇਹ ਬੁੱਢੇ ਦਰਿਆ ਦਾ ਹੈ।
ਅੱਛਾ, ਬੈਕ ਮਾਰ ਗਿਆ।
ਹਾਂ, ਬੈਕ ਮਾਰ ਗਿਆ, ਉਦੋਂ ਘਟ ਗਿਆ, ਇਹ ਸਾਨੂੰ ਆ ਪਾਕਿਸਤਾਨ ਦਾ ਮਾਰੀ ਖੜਾ ਪਾਣੀ। ਰਾਵੀ ਦਰਿਆ ਦਾ।
ਅੱਛਾ।
ਇਹ ਨਾ ਚਾਰ ਚੁਫੇਰੇ ਦਰਿਆ ਹੈ, ਇੱਥੇ ਮੰਨ ਲਓ ਇਕੱਠ ਹੁੰਦਾ ਸਾਰੇ ਦਰਿਆਵਾਂ ਦਾ, ਚਾਰ ਪੰਜਾਂ ਦਰਿਆਵਾਂ ਦੇ ਇੱਧਰ ਇਕੱਠਾ ਹੋ ਜਾਂਦਾ, ਫਿਰ ਉਹ ਪਾਣੀ ਇੱਧਰ ਆ ਜਾਂਦਾ ਹੈ।
ਯਾਨੀ ਇਹ ਦੋਵਾਂ ਤਿੰਨਾਂ ਪਾਸੋਂ ਘਿਰਿਆ ਹੈ।
ਕਿੰਨਾ ਕੁ ਨੁਕਸਾਨ ਹੋ ਰਿਹਾ ਹੈ?
ਹਾਂ, ਸਾਰਾ ਪਾਸੇ ਬੜਾ ਨੁਕਸਾਨ ਹੋਇਆ ਪਈ ਆ, ਕੋਠੇ ਕਮਰੇ ਸਭ ਡੁੱਬੇ ਪਏ।
ਇਹ ਦੁਬਾਰਾ ਹੀ ਪਾਣੀ ਆਇਆ ਇੱਥੇ ਦਰਿਆ ਮੇਰਾ ਤੇਜਰ ਹਿੱਲ ਪੈਂਦਾ।
ਠੀਕ ਹੈ।
ਤੇ।